ਦਰਸ਼ਕੋ, ਇਨੋਵਾ ਚੰਮ ਚਵਾਉਂਦੀ ਦੁੱਧ ਵਰਗੀ, ਬੱਲੇ ਬੱਲੇ, ਕਹਿੰਦੇ ਤਿੰਨ ਜ਼ੀਰੋ ਪਿੱਛੇ ਅੱਠ ਬੱਲੀਏ,
ਅੱਠ ਬੱਲੀਏ, ਨੰਬਰ ਚੈੱਕ ਕਰੋ, ਲੱਖ ਡੇਢ ਲੱਖ ਦਾ ਨੰਬਰ ਹੀ ਹੈ ਗੱਡੀ ਦਾ ਕੱਲਾ ਜੀ।
ਪੱਕੀ ਗੱਲ ਹੈ। ਆ ਲਓ ਜੀ ਸਵਿਫਟ ਗੱਡੀਆਂ, ਆ ਚੈੱਕ ਕਰੋ ਜੀ, ਨਵੀਂ ਸ਼ੇਪ ਵਾਲੀਆਂ ਸਵਿਫਟ ਗੱਡੀਆਂ, ਐਨ ਇੱਕ ਤੋਂ ਇੱਕ ਵਧੀਆ। ਆ ਲਓ ਜੀ, ਉਣੰਜਾ ਹਜ਼ਾਰ ਚੱਲੀ, ਛੇ ਲੱਖ ਪਚਾਸੀ ਹਜ਼ਾਰ, ਯਾਨੀ ਸਾਢੇ ਛੇ ਦੀ ਗੱਡੀ ਮਿਲ ਜਾਣੀ ਹੈ, ਦੋ ਹਜ਼ਾਰ ਬਾਈ ਮਾਡਲ, ਸਤਾਰਾਂ ਮਾਡਲ, ਐਡੀ ਸਾਫ਼।
ਆਟੋਮੈਟਿਕ ਭਾਜੀ, ਪੂਰੀ ਓਰੀਜਨਲ ਬੰਪਰ ਟੂ ਬੰਪਰ।
ਇਹ ਕਿੰਨੇ ਦੀ ਤਾਂ ਹੋਣੀ? ਚੌਦਾਂ ਲੱਖ ਦੀ।
ਇਹ ਸਭ ਬਾਰਾਂ ਲੱਖ ਤੇ ਪੱਚੀ ਹਜ਼ਾਰ ਦੀ ਤੇਈ ਮਾਡਲ ਗੱਡੀ ਲੈ ਕੇ ਆ ਗਏ ਆ ਜੀ, ਔਰ ਸਿਰਫ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਭਾਜੀ, ਜੈਨੂਨ ਪੂਰੀ ਰਿਕਾਰਡ ਦੇ ਨਾਲ।
ਵਾਹ ਜੀ ਵਾਹ, ਜੈਨੂਅਨ ਰਿਕਾਰਡ ਦੇ ਨਾਲ ਕੰਪਨੀ। ਇਹ ਤਾਂ ਹੋਣੀ ਪੱਚੀ ਲੱਖ ਦੀ ਫਿਰ,
ਉਹ ਸਭ ਸਿਰਫ ਸਾਢੇ ਬਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਾਢੇ ਬਾਈ ਲੱਖ ਦੀ।
ਹਾਂਜੀ,
ਆ ਦੇਖੀ ਚੱਲੋ ਜੀ, ਤੇਈ ਮਾਡਲ ਸਿਰਫ ਗਿਆਰਾਂ ਲੱਖ ਦਸ ਹਜ਼ਾਰ ਰੁਪਏ ਦੀ। ਹੋਰ ਦੱਸਦਾ, ਪੱਚੀ ਤੋਂ ਤੀਹ ਹਜ਼ਾਰ ਰੁਪਇਆ ਡਿਸਕਾਊਂਟ ਹੈ ਜਿਹੜਾ ਵੀਡੀਓ ਦੇਖ ਕੇ ਆਊਗਾ। ਆ ਇਧਰ ਵਰਨਾ ਵਾਲਾ ਸਟਾਕ ਵੀ ਖੜਾ ਹੋਇਆ ਜੀ, ਆ ਚੱਕੀ ਚੱਲੋ ਜੀ। ਆਹ ਵਾਈਟ ਰੰਗ ਦੀਆਂ ਦੁੱਧ ਚਿੱਟੀਆਂ ਐਨ ਵਧੀਆ ਵਰਨਾ ਸਿਲਵਰ ਕਲਰ ਦੀ ਗੱਡੀ ਨਵੀਂ ਲੈਣੀ ਹੈ, ਕੋਈ ਬੁਕਿੰਗ ਤੇ ਹੈ, ਜਲਦੀ ਨਹੀਂ ਮਿਲਦੀ। ਕਿਉਂ ਨਹੀਂ ਮਿਲਦੀ? ਭੰਡਾਰੀ ਸਾਹਿਬ ਕੋਲ ਆਓ ਤਾਂ ਸਹੀ, ਭੰਡਾਰੀ ਕਾਰ ਬਾਜ਼ਾਰ ਵਾਲੇ ਇੱਕ ਦਿਨ 'ਚ ਗੱਡੀ ਅਵੇਲੇਬਲ ਕਰਵਾ ਕੇ ਦਿੰਦੇ ਆ। ਸਤਾਰਾਂ ਹਜ਼ਾਰ ਚੱਲੀ, ਸਵਾ ਛੇ ਲੱਖ ਦੀ। ਆ ਚੱਕੋ ਦੋ ਹਜ਼ਾਰ ਵੀਹ ਮਾਡਲ, ਭਾਵੇਂ ਛੇ ਹੀ ਦੇ ਜਿਓ, ਪੱਚੀ ਤੀਹ ਹਜ਼ਾਰ ਡਿਸਕਾਊਂਟ ਇਹ ਮਿਲਣਾ ਹੀ ਮਿਲਣਾ ਜੀ ਜਿਹੜਾ ਵੀਡੀਓ ਦੇਖ ਕੇ ਆਊਗਾ। ਆ ਲੋ ਜੀ ਬਲੈਕ ਬੁੱਲ, ਆ ਕਾਲੇ ਰੰਗ ਦੇ ਸਕਾਰਪੀਓ, ਵੱਡੇ ਅਲਾਏ ਵੀਲ, ਚੌੜੇ ਟਾਇਰ, ਤੇ ਪਤਾ ਲੱਗਦਾ ਜਮਾਂ ਹੀ ਨਵੀਂ ਲੱਗਦੀ ਹੈ ਇਸ ਸਾਲ ਦੀ, ਪਹਿਲਾ ਓਨਰ ਹੋਣਾ ਹੀ ਹੈ, ਪੱਚੀ ਮਾਡਲ। ਆ ਚੈੱਕ ਕਰੋ ਜੀ, ਅਠਾਰਾਂ ਲੱਖ ਦੀ ਗੱਡੀ ਬਾਈ ਜੀ। ਡਬਲ ਜ਼ੀਰੋ ਫੋਰ ਫੋਰ, ਇਹ ਵੀ ਪੇਡ ਨੰਬਰ, ਕਿਆ ਪਤਾ ਪਟਿਆਲੇ ਦਾ ਪੇਡ ਨੰਬਰ। ਬਾਈ ਜੀ ਗੱਡੀ ਦੀ ਖਾਸੀਅਤ ਹੈਗਾ ਹੈਗਾ, ਸੱਚ ਹੈ ਜੀ, ਸੱਚ ਹੈ।
ਲੱਖ ਡੇਢ ਲੱਖ ਦਾ ਨੰਬਰ ਹੀ ਹੈ ਗੱਡੀ ਦਾ। ਠੀਕ ਹੈ ਜੀ, ਬਾਈ ਮਾਡਲ ਹੈ, ਟੌਪ ਮਾਡਲ ਹੈ, ਚੱਲੀ ਅਠੱਤੀ ਹਜ਼ਾਰ ਕਿਲੋਮੀਟਰ।
ਠੀਕ ਹੈ, ਠੀਕ ਹੈ ਜੀ। ਆ ਹੋ ਗਈ ਇੱਕ ਸਟਿਗਮਾ, ਇਹ ਹੋ ਗਈ ਚਾਬੀ ਹੈਂਡਓਵਰ। ਤੇ ਆ ਭੰਡਾਰੀ ਕਾਰ ਬਾਜ਼ਾਰ ਚ ਹੁਣ ਬਾਈ ਜੀ ਹੁਣ ਗੁਰਦਾਸਪੁਰ ਤੋਂ ਖਾਸ ਆਏ ਆ। ਦੋਸਤੋ, ਇਸ ਵਕਤ ਅਸੀਂ ਖੜੇ ਆ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ। ਅੱਜ ਤੁਹਾਨੂੰ ਜਿਹੜੀ ਜਗ੍ਹਾ ਦਿਖਾਣ ਚੱਲੇ ਆ, ਉੱਥੇ ਇੱਕ ਅਲੱਗ ਹੀ ਦੁਨੀਆ ਵਸਦੀ ਹੈ, ਦੁਨੀਆ ਗੱਡੀਆਂ ਦੇ ਸ਼ੌਕੀਨਾਂ ਵਾਸਤੇ। ਸ਼ਾਇਦ ਤੁਸੀਂ ਅੱਧੇ ਗੈਸ ਵੀ ਕਰ ਗਏ ਹੋਵੋਗੇ ਕਿ ਮੈਂ ਗੱਲ ਕਰ ਰਿਹਾ ਗੱਡੀਆਂ ਦੇ ਭੰਡਾਰ, ਜੀ ਹਾਂ, ਭੰਡਾਰੀ ਕਾਰ ਬਾਜ਼ਾਰ। ਜੀ ਹਾਂ ਦਰਸ਼ਕੋ, ਇਹ ਹੈ ਜਲੰਧਰ ਤੋਂ ਵੀਹ ਕਿਲੋਮੀਟਰ ਦੂਰ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਨੁੱਕਰ ਤੇ ਇੰਨਾ ਕੁ ਵੱਡਾ ਸ਼ੋਰੂਮ ਹੈ। ਇੱਥੇ ਗੱਡੀਆਂ ਦੀ ਵਸਦੀ ਆ ਅਲੱਗ ਹੀ ਦੁਨੀਆ, ਕਿਉਂਕਿ ਆਹ ਦੇਖੋ ਜੀ ਭੰਡਾਰੀ ਕਾਰ ਬਾਜ਼ਾਰ, ਜਿਹੜੀ ਗੱਡੀ ਸੋਚ ਸਕਦੇ ਹੋ ਨਵੀਂ ਤੋਂ ਨਵੀਂ, ਸਾਲ ਦੋ ਸਾਲ ਤਿੰਨ ਸਾਲ ਪੁਰਾਣੀ, ਬਜਟ ਦੇ ਹਿਸਾਬ ਨਾਲ ਪੈਟਰੋਲ, ਡੀਜ਼ਲ, ਮੈਨੂਅਲ, ਆਟੋਮੈਟਿਕ, ਹਰ ਚੀਜ਼ ਹੈ ਮੌਜੂਦ, ਚਾਹੇ ਹੋਵੇ ਸਿਡਾਨ, ਚਾਹੇ ਹੋਣ ਐਸਯੂਵੀ ਜਾਂ ਕਿਸੇ ਵੀ ਤਰ੍ਹਾਂ ਦੀਆਂ ਹੈਚਬੈਕਸ ਵੀ ਦੇਖਣੀਆਂ ਹੋਣ ਤਾਂ ਹਰ ਚੀਜ਼ ਇੱਥੇ ਮੌਜੂਦ, ਹਰ ਚੀਜ਼ ਅਵੇਲੇਬਲ। ਇਹ ਹੈਗਾ ਹੁੰਡਈ ਦਾ ਵੈਨਿਊ ਸੈਕਸ਼ਨ। ਜੀ ਹਾਂ, ਵਰਨਾ, ਵੈਨਿਊ, ਕਰੇਟਾ, ਐਨ ਨਵੇਂ ਡਿਜ਼ਾਈਨ ਵਾਲੀਆਂ, ਨਵੀਂ ਲਾਈਟਾਂ ਵਾਲੀਆਂ ਗੱਡੀਆਂ ਸੋਹਣੀਆਂ। ਆ ਦੇਖੀ ਚੱਲੋ ਜੀ, ਤੇਈ ਮਾਡਲ ਸਿਰਫ ਗਿਆਰਾਂ ਲੱਖ ਦਸ ਹਜ਼ਾਰ ਰੁਪਏ ਦੀ। ਹੋਰ ਦੱਸਦਾ, ਪੱਚੀ ਤੋਂ ਤੀਹ ਹਜ਼ਾਰ ਰੁਪਇਆ ਡਿਸਕਾਊਂਟ ਹੈ ਜਿਹੜਾ ਵੀਡੀਓ ਦੇਖ ਕੇ ਆਊਗਾ, ਯਾਨੀ ਗਿਆਰਾਂ ਲੱਖ ਤੋਂ ਵੀ ਘੱਟ ਪੈਣੀ ਹੈ, ਪੌਣੇ ਗਿਆਰਾਂ ਦੀ ਮੰਨ ਕੇ ਚੱਲੋ ਜੀ। ਆਈ ਚੱਲੋ, ਆ ਲਓ ਜੀ ਅੱਗੇ ਐਨ ਘੈਂਟ ਤੋਂ ਘੈਂਟ ਵੈਨਿਊ ਕਾਰਾਂ, ਵਾਈਟ ਬਲੈਕ, ਬਿਲਕੁਲ ਚਮ ਚਮਾਉਂਦੀਆਂ, ਸਾਫ਼ ਸੁਥਰੀਆਂ। ਚਾਹੇ ਇੱਧਰ ਵਰਨਾ ਲੈ ਲਓ ਜੀ, ਆ ਲਓ, ਆ ਇੱਧਰ ਵਰਨਾ ਵਾਲਾ ਸਟਾਕ ਵੀ ਖੜਾ ਹੋਇਆ ਜੀ। ਆ ਚੱਕੀ ਚੱਲੋ ਜੀ, ਆਹ ਵਾਈਟ ਰੰਗ ਦੀਆਂ ਦੁੱਧ ਚਿੱਟੀਆਂ ਐਨ ਵਧੀਆ ਵਰਨਾ ਸਿਲਵਰ ਕਲਰ ਦੀ, ਤੇ ਆ ਨਾਲ ਦੇ ਨਾਲ ਵਰਨਾ ਗੱਡੀਆਂ ਦਾ ਵੀ ਪੂਰਾ ਵਧੀਆ ਸਿਡਾਨ ਕਾਰ ਦੇ ਵਿੱਚ ਐਨ ਵਧੀਆ ਗੱਡੀ ਜੋ ਚੱਲਦੀ ਹੈ, ਪਤਾ ਲੱਗਦਾ ਜਹਾਜ਼ ਵਾਂਗੂ ਚੱਲਦੀ ਹੈ ਗੱਡੀ। ਸੋਹਣੀਆਂ ਗੱਡੀਆਂ ਦੇ ਹੁੰਡਾਈ ਵਰਨਾ, ਵੈਨਿਊ, ਤੇ ਨਾਲ ਦੇ ਨਾਲ ਪਿੱਛੇ ਵੀ ਦਿਖਾ ਦਿੰਨੇ ਆ ਗੱਡੀਆਂ ਦੇ ਕਰੇਟਾ ਵਗੈਰਾ ਦੇ ਸਾਰੇ ਖੜੇ ਹੋਏ ਨੇ ਜੀ। ਆਹ ਦੇਖੀ ਚੱਲੋ ਜੀ, ਆਹ ਨਵੀਆਂ ਨਵੀਆਂ ਗੱਡੀਆਂ ਬਲੈਕ, ਵਾਈਟ। ਤੇ ਹੋਰ ਦੱਸ ਦਈਏ ਖਾਸ ਗੱਲ ਤੁਹਾਨੂੰ, ਗੱਡੀ ਨਵੀਂ ਲੈਣੀ ਹੈ, ਕੋਈ ਬੁਕਿੰਗ ਤੇ ਹੈ, ਜਲਦੀ ਨਹੀਂ ਮਿਲਦੀ। ਕਿਉਂ ਨਹੀਂ ਮਿਲਦੀ? ਭੰਡਾਰੀ ਸਾਹਿਬ ਕੋਲ ਆਓ ਤਾਂ ਸਹੀ, ਭੰਡਾਰੀ ਕਾਰ ਬਾਜ਼ਾਰ ਵਾਲੇ ਇੱਕ ਦਿਨ 'ਚ ਗੱਡੀ ਅਵੇਲੇਬਲ ਕਰਵਾ ਕੇ ਦਿੰਦੇ ਆ। ਲੋ ਜੀ, ਐਸਯੂਵੀ ਗੱਡੀਆਂ, ਸਿਡਾਨ ਗੱਡੀਆਂ ਤਾਂ ਚੱਲੀ ਜਾਂਦੀਆਂ ਨੇ। ਆ ਜਾਓ ਜੀ ਛੋਟੀਆਂ ਹੈਚਬੈਕ ਗੱਡੀਆਂ ਤੇ। ਆਹ ਦੇਖੋ ਜੀ ਛੋਟੀਆਂ ਕਾਰਾਂ ਐਨ ਜਾਇਜ਼ ਬੇਟ ਵਾਲੀਆਂ, ਸਾਰੀ ਸਤਾਰਾਂ ਹਜ਼ਾਰ ਚੱਲੀ, ਸਵਾ ਛੇ ਲੱਖ ਦੀ। ਆ ਚੱਕੋ ਦੋ ਹਜ਼ਾਰ ਵੀਹ ਮਾਡਲ, ਭਾਵੇਂ ਛੇ ਹੀ ਦੇ ਜਿਓ, ਪੱਚੀ ਤੀਹ ਹਜ਼ਾਰ ਡਿਸਕਾਊਂਟ ਇਹ ਮਿਲਣਾ ਹੀ ਮਿਲਣਾ ਜੀ ਜਿਹੜਾ ਵੀਡੀਓ ਦੇਖ ਕੇ ਆਊਗਾ। ਆਈ ਚੱਲੋ ਜੀ ਅੱਗੇ, ਆਹ ਦੇਖੀ ਚੱਲੋ ਜੀ, ਅੱਡ ਅੱਡ ਰੰਗ ਦੀਆਂ ਐਨ ਸਾਫ ਸੁਥਰੀਆਂ ਹੈਚਬੈਕ ਕਾਰਾਂ। ਖੱਬੇ ਸੱਜੇ ਇੱਧਰ ਮਰਜੀ ਨਿਗਾਹ ਮਾਰੀ ਚੱਲੋ, ਚਾਹੇ ਬਲੀਨੋ, ਚਾਹੇ ਅਮੇਜ, ਚਾਹੇ ਮਾਰੂਤੀ ਦੀ ਸਵਿਫਟ ਹੋਵੇ। ਆਈ ਚੱਲੋ ਜੀ, ਆਈ ਚੱਲੋ, ਆ ਲਓ ਜਿੱਧਰ ਮਰਜ਼ੀ ਨਜ਼ਰ ਮਾਰ ਲਈਏ ਜੀ। ਆਹ ਸਵਿਫਟ ਕਾਰ, ਬਲੀਨੋ ਗੱਡੀ, ਆਹ ਚੱਕੋ ਜੀ ਇੱਕ ਹੋਰ ਆਈ ਟਵੰਟੀ, ਆ ਫਿਰ ਉਹੀ ਛੇ ਲੱਖ ਦੀ ਜੀ, ਛੱਤੀ ਹਜ਼ਾਰ ਕਿਲੋਮੀਟਰ ਚੱਲੀ, ਉੱਨੀ ਮਾਡਲ, ਕੋਈ ਵੀਹ ਮਾਡਲ। ਆਹ ਲਓ ਜੀ ਸਵਿਫਟ ਗੱਡੀਆਂ, ਆਹ ਚੈੱਕ ਕਰੋ ਜੀ, ਨਵੀਂ ਸ਼ੇਪ ਵਾਲੀਆਂ ਸਵਿਫਟ ਗੱਡੀਆਂ ਐਨ ਇੱਕ ਤੋਂ ਇੱਕ ਵਧੀਆ। ਆਹ ਲਓ ਜੀ, ਉਣੰਜਾ ਹਜ਼ਾਰ ਚੱਲੀ, ਛੇ ਲੱਖ ਪਚਾਸੀ ਹਜ਼ਾਰ, ਯਾਨੀ ਸਾਢੇ ਛੇ ਦੀ ਗੱਡੀ ਮਿਲ ਜਾਣੀ ਹੈ। ਦੋ ਹਜ਼ਾਰ ਬਾਈ ਮਾਡਲ, ਦਾਣਾ ਗੱਡੀ ਦਾਣਾ, ਐਨ ਸਾਫ ਸੁਥਰੀਆਂ ਡਿਜ਼ਾਇਰ ਗੱਡੀਆਂ, ਜਿੰਨਾ ਮਰਜ਼ੀ ਨਜ਼ਰ ਮਾਰੀ ਚੱਲੋ, ਸਟਾਕ ਹੀ ਸਟਾਕ ਹੈ ਜੀ। ਸੋ ਆਜੋ ਹੁਣ ਦਿਖਾਉਂਦੇ ਹਾਂ ਤੁਹਾਨੂੰ ਮਹਿੰਦਰਾ ਦੀ ਜਾਨ ਸਕਾਰਪੀਓ। ਜੀ ਹਾਂ, ਕਲਾਸਿਕ ਵਾਲੀ ਸਕਾਰਪੀਓ, ਉਹਦਾ ਸਟਾਕ ਦੇਖ ਲਓ। ਆਹ ਲਓ ਜੀ, ਆਹ ਚੱਕੋ, ਆਹ ਗਿਆਰਾਂ ਲੱਖ ਕੁਛ ਹਜ਼ਾਰ ਦੀ ਗੱਡੀ, ਗਿਆਰਾਂ ਤੋਂ ਵੀ ਘੱਟ ਦੇ ਜੀਓ। ਹੋਰ ਦੱਸੋ ਜੀ, ਆਹ ਖੜੀ ਹੈ ਸੋਲਾਂ ਮਾਡਲ, ਲੱਗਦੀ ਸੋਲਾਂ ਮਾਡਲ, ਇਹ ਨਵੀਂ ਪਈ ਹੈ। ਆਹ ਲਓ ਜੀ ਬਲੈਕ ਬੁੱਲ, ਆਹ ਕਾਲੇ ਰੰਗ ਦੀ ਸਕਾਰਪੀਓ, ਵੱਡੇ ਅਲਾਏ ਵੀਲ, ਚੌੜੇ ਟਾਇਰ, ਤੇ ਪਤਾ ਲੱਗਦਾ ਜਮਾਂ ਹੀ ਨਵੀਂ ਲੱਗਦੀ ਹੈ ਇਸ ਸਾਲ ਦੀ, ਪਹਿਲਾ ਓਨਰ ਹੋਣਾ ਹੀ ਹੈ, ਪੱਚੀ ਮਾਡਲ। ਆਹ ਚੈੱਕ ਕਰੋ ਜੀ, ਅਠਾਰਾਂ ਲੱਖ ਦੀ ਗੱਡੀ, ਐਨ ਵਧੀਆ। ਆਹ ਚੈੱਕ ਕਰੋ ਜੀ, ਕੁਛ ਵੀ ਨਹੀਂ, ਸਵਾ ਨੌ ਲੱਖ ਦੀ ਗੱਡੀ ਸਾਰੀ। ਆਹ ਲੋ ਜੀ, ਆਹ ਚੱਕੋ, ਆਹ ਵੀ ਸਾਫ਼ ਕਲਾਸਿਕ ਦੇ ਵਿੱਚ। ਆਹ ਦੇਖੋ ਜੀ, ਗੱਡੀ ਦੀ ਹਾਈਟ, ਲੱਗਦਾ ਕੋਈ ਤਗੜਾ ਘੋੜਾ ਹੁੰਦਾ ਜਿੱਦਾਂ। ਵੱਡੇ ਟਾਇਰ, ਵੱਡੇ ਲਾਹੇ ਪਾਏ ਹੋਏ ਆ। ਤੇ ਆਹ ਨਾਲ ਦੇ ਨਾਲ ਤੁਹਾਡੇ ਵਾਸਤੇ ਸਾਰੀ ਰੇਂਜ ਕਲਾਸਿਕ ਸਕਾਰਪੀਓ ਦੀਆਂ। ਆਹ ਚੱਕੋ ਜੀ, ਇਹ ਵੀ ਸੋਲਡ ਆਊਟ ਆ। ਦੇਖੀ ਚੱਲੋ, ਪਹਿਲਾਂ ਆ ਜਾਓ ਜੇ ਗੱਡੀਆਂ ਲੈ ਕੇ ਜਾਣੀਆਂ। ਨਵਾਂ ਸਾਲ ਆਉਣ ਵਾਲਾ, ਦਸੰਬਰ ਚੱਲਦਾ ਪਿਆ, ਐਨ ਆਰ I ਆਈ ਜਾਂਦੇ ਨੇ, ਐਸ ਯੂ ਵੀਆਂ ਖਰੀਦੀ ਜਾਂਦੇ ਨੇ, ਘਰ ਲਿਜਾਈ ਜਾਂਦੇ ਆ। ਸੋ ਜ਼ਿਆਦਾ ਸਮਾਂ ਨਹੀਂ ਖਰਾਬ ਕਰਨਾ, ਭੰਡਾਰੀ ਕਾਰ ਬਾਜ਼ਾਰ ਪਹੁੰਚ ਜਾਓ ਤੇ ਆਪਣੇ ਮਨਪਸੰਦ ਦੀ ਗੱਡੀ ਟਾਈਮ ਤੋਂ ਪਹਿਲਾਂ ਪਹਿਲਾਂ ਲੈ ਲਓ, ਮੁੜ ਕੇ ਕਿਤੇ ਗੱਡੀ ਦੇ ਸਟਿੱਕਰ ਤੇ ਸੋਲਡ ਆਊਟ ਨਾ ਲਿਖਿਆ ਰਹਿ ਜੇ। ਲੋ ਹੁਣ ਦਰਸ਼ਕੋ, ਤੁਹਾਡੇ ਵਾਸਤੇ ਲੈ ਕੇ ਆਇਆ, ਕਹਿੰਦੇ ਆ ਹਰੇਕ ਪਰਿਵਾਰ ਦੀ ਪਸੰਦ, ਹਰੇਕ ਅਫਸਰ ਦੀ ਪਸੰਦ, ਹਰੇਕ ਰਾਜਨੀਤਿਕ ਲੀਡਰ ਦੀ ਪਸੰਦ, ਟੋਇਟਾ ਇਨੋਵਾ। ਕਿਉਂ ਅਮਰਤ ਬਾਈ ਜੀ, ਠੀਕ ਕਹਿ ਰਿਹਾ?
ਬਿਲਕੁਲ ਜੀ ਬਿਲਕੁਲ, ਤੇਈ ਮਾਡਲ ਗੱਡੀ ਲੈ ਕੇ ਆ ਗਏ ਆ ਜੀ, ਔਰ ਸਿਰਫ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਭਾਜੀ, ਜੈਨੂਨ, ਪੂਰੀ ਰਿਕਾਰਡ ਦੇ ਨਾਲ।
ਵਾਹ ਜੀ ਵਾਹ, ਜੈਨੂਅਨ ਰਿਕਾਰਡ ਦੇ ਨਾਲ ਕੰਪਨੀ। ਇਹ ਤਾਂ ਹੋਣੀ ਪੱਚੀ ਲੱਖ ਦੀ ਫਿਰ,
ਉਹ ਸਭ ਸਿਰਫ ਸਾਢੇ ਬਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਾਢੇ ਬਾਈ ਲੱਖ ਦੀ।
ਹਾਂਜੀ
ਤੇ ਜੇ ਕੋਈ ਸਾਡੀ ਵੀਡੀਓ ਦੇਖ ਕੇ ਆਇਆ, ਅਸੀਂ ਸਵਾ ਬਾਈ ਦਵਾਉਣਾ, ਪੱਚੀ ਤੀਹ ਡਿਸਕਾਊਂਟ ਲੈਣਾ, ਜ਼ਬਾਨ ਰਹਿ ਗਈ।
ਭਾਜੀ, ਜ਼ਰੂਰ ਦਵਾਂਗੇ ਜੀ। ਹੋਰ ਦੱਸੋ, ਜ਼ਰੂਰ ਦੇ ਦਾਂਗੇ ਜੀ, ਜ਼ਰੂਰ ਜ਼ਰੂਰ ਜੀ।
ਫਿਰ ਇਨੋਵਾ ਹੋਰ ਵੀ ਦਿਖਾ ਦਿਓ, ਵੱਡੀਆਂ ਖੜੀਆਂ ਨੇ।
ਆਹ ਲਓ ਜੀ, ਨੋਵਾ ਦੀ ਲਾਈਨ ਲੱਗੀ, ਸੱਤ ਅੱਠ ਨੋਵਾ ਕਾਰਾਂ ਖੜੀਆਂ ਸਾਹਿਬ।
ਹੋ ਜਾਓ ਅੱਗੇ, ਹੋ ਜਾਓ ਅੱਗੇ। ਦਰਸ਼ਕੋ, ਚੈੱਕ ਤਾਂ ਕਰੋ, ਐਸਯੂਵੀ ਗੱਡੀਆਂ ਬਥੇਰੀਆਂ ਤੇ ਐਮਯੂਵੀ ਹੈ, ਮਲਟੀ ਯੂਟਿਲਿਟੀ ਵਹੀਕਲ, ਸਤਾਰਾਂ ਮਾਡਲ, ਐਡੀ ਸਾਫ਼।
ਸਤਾਰਾਂ ਮਾਡਲ ਇਨੋਵਾ ਆਟੋਮੈਟਿਕ ਭਾਜੀ, ਪੂਰੀ ਓਰੀਜਨਲ ਬੰਪਰ ਟੂ ਬੰਪਰ।
ਇਹ ਕਿੰਨੇ ਦੀ ਤਾਂ ਹੋਣੀ? ਚੌਦਾਂ ਲੱਖ ਦੀ,
ਇਹ ਸਭ ਬਾਰਾਂ ਲੱਖ ਤੇ ਪੱਚੀ ਹਜ਼ਾਰ ਦੀ।
ਸਿਰਫ ਸਵਾ ਬਾਰਾਂ ਲੱਖ ਦੀ, ਸਤਾਰਾਂ ਮਾਡਲ,
ਹਾਂਜੀ ਹਾਂਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆ ਜੀ, ਉਹਨੂੰ ਬਾਰਾਂ ਲੱਖ ਦੀ ਦੇਵਾਂਗੇ।
ਪੱਚੀ ਡਿਸਕਾਊਂਟ, ਜ਼ਬਾਨ ਰਹਿ ਗਈ।
ਪੱਚੀ ਪੱਕੀ ਪੱਕੀ ਜੀ, ਪੱਕੀ ਪੱਕੀ।
ਵਾਹ ਜੀ ਵਾਹ, ਆਹ ਤਾਂ ਲੱਗਦਾ ਸੋਲਡ ਆਊਟ।
ਇਹ ਇਹ ਸੋਲਡ, ਜਿਹੜੀ ਜਿਹੜੀ ਵਿਕ ਜਾਂਦੀ ਉਹ ਤੇ ਇਦਾਂ ਸੋਲਡ ਆਊਟ ਰੱਖ।
ਵਾਹ ਜੀ ਵਾਹ, ਸੋਲਡ ਆਊਟ ਲੱਗ ਗਿਆ ਵੀ ਇਹ ਕਿਸੇ ਦੀ ਅਮਾਨਤ ਹੋ ਗਈ। ਵਾਈਟ ਰੰਗ ਤੇ ਆ ਜਾਂਦੇ ਆਪਾਂ ਦੁਬਾਰਾ।
ਹਲੋ, ਪਹਿਲਾਂ ਤਾਂ ਨੰਬਰ ਦਿਖਾਓ ਗੱਡੀ ਦਾ।
ਗੱਡੀ ਦਾ ਨੰਬਰ, ਓਏ ਹੋਏ ਹੋਏ, ludhiana ਨੰਬਰ ਇਕਵੰਜਾ ਇਕਵੰਜਾ, ਆਏ ਹਾਏ ਹਾਏ, ਪੇਡ ਨੰਬਰ।
ਪੇਡ ਨੰਬਰ
ਵਾਹ ਜੀ ਵਾਹ, ਪੰਜ ਇੱਕ ਪੰਜ ਇੱਕ। ਇਹ ਕੀ ਕਹਿੰਦੀ ਹੈ?
ਸੋਲਾਂ ਮਾਡਲ, ਸਤਾਨਵੇਂ ਹਜ਼ਾਰ ਚੱਲੀ, ਪਹਿਲੇ ਨਾਂ ਤੇ।
ਹੂੰ, ਠੀਕ ਹੈ, ਯਾਨੀ ਕੰਪਨੀ ਕੋਲ ਲੱਖ ਹੋਇਆ ਨਹੀਂ ਪੂਰਾ, ਹਲੇ ਹੋਣਾ ਹੈ।
ਹੱਲੇ ਨਹੀਂ ਹੋਇਆ, ਹੱਲੇ ਹੋਣਾ।
ਵਾਹ ਜੀ ਵਾਹ, ਇਹ ਕੀ ਰੇਟ?
ਹਾਂਜੀ, ਇਹ ਬਾਰਾਂ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਆ ਜੀ।
ਪੱਚੀ ਡਿਸਕਾਊਂਟ ਫਿਰ ਲੈਣਾ ਸੀ ਇੱਥੇ, ਪੱਕੀ ਗੱਲ ਹੋ ਗਈ।
ਫਿਰ ਦੇ ਦਾਂਗੇ ਜੀ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਵਾਹ ਜੀ ਵਾਹ, ਆ ਜਾਓ ਫਿਰ ਕਿਹਨੂੰ ਹੋਰ ਚੱਲਦੇ ਆ ਵਾਈਟ ਤੋਂ ਬਾਅਦ। ਆ ਲੋ ਜੀ, ਅੱਜ ਕੱਲ ਤਾਂ ਕੁੜੀਆਂ ਪਸੰਦ ਕਰਦੇ ਨੋਵਾ ਗੱਡੀ ਰੰਗ ਦੇ ਵਿੱਚ।
ਆਹ ਲਓ ਜੀ, ਬਾਈ ਮਾਡਲ ਸਾਹਿਬ, ਬਾਈ ਮਾਡਲ ਲੈ ਕੇ ਆ ਗਏ ਆ ਨੋਵਾ
ਬਾਈ ਜੀ ਡਬਲ ਜ਼ੀਰੋ ਫੋਰ ਫੋਰ, ਇਹ ਵੀ ਪੇਡ ਨੰਬਰ, ਕਿਆ ਪਤਾ patiala ਦਾ ਪੇਡ ਨੰਬਰ।
ਪੇਡ ਨੰਬਰ।
ਬਾਈ ਜੀ, ਗੱਡੀ ਦੀ ਖਾਸੀਅਤ ਹੈਗਾ ਹੈਗਾ, ਸੱਚ ਹੈ ਜੀ, ਸੱਚ ਹੈ।
ਘੱਟੋ ਘੱਟ ਲੱਖ ਡੇਢ ਲੱਖ ਦਾ ਨੰਬਰ ਹੀ ਹੈ ਗੱਡੀ ਦਾ। ਠੀਕ ਹੈ ਜੀ, ਬਾਈ ਮਾਡਲ ਹੈ, ਟੌਪ ਮਾਡਲ ਹੈ, ਚੱਲੀ ਅਠੱਤੀ ਹਜ਼ਾਰ ਕਿਲੋਮੀਟਰ।
ਠੀਕ ਹੈ, ਠੀਕ ਹੈ ਜੀ, ਕਿਆ ਬਾਤ ਹੈ। ਇਹ ਕਿੰਨੇ ਦੀ?
ਇਹ ਸਰ ਸਾਢੇ ਛੱਬੀ ਇਹਦੀ ਡਿਮਾਂਡ ਆ, ਬਾਕੀ ਜੋ ਤੁਸੀਂ ਕਹਿ ਦੋਗੇ ਉਹ ਕਰ ਦਾਂਗੇ, ਕਰ ਦਾਂਗੇ ਜੀ।
ਠੀਕ ਹੈ, ਬਾਕੀ ਮੌਕੇ ਤੇ ਯਾਨੀ ਨਵੀਂ ਦੇ ਮੁਕਾਬਲੇ ਤਿੰਨ ਚਾਰ ਲੱਖ ਫਿਰ ਬਚਦਾ ਪਿਆ ਹੋਰ।
ਬਚਦਾ ਜੀ, ਬਚਦਾ।
ਕਿਆ ਬਾਤ ਹੈ, ਕਿਆ ਬਾਤ। ਦਰਸ਼ਕੋ, ਆਹ ਦੇਖ ਸਕਦੇ ਹੋ ਜੀ, ਵਧੀਆ ਇੱਕ ਤੋਂ ਇੱਕ ਗੱਡੀਆਂ ਦੇ ਨਾਲ ਐਸਯੂਵੀ ਗੱਡੀਆਂ ਸਾਰੀਆਂ ਦਿਖਾਤੀਆਂ।
ਹਾਂਜੀ ਹਾਂਜੀ,
ਇਹਨੂੰ ਕਹਿੰਦੇ ਨੇ ਇਨੋਵਾ ਨੂੰ ਐਮਯੂਵੀ, ਮਲਟੀ ਯੂਟਿਲਿਟੀ ਵਹੀਕਲ। ਚਾਹੇ ਫੈਮਿਲੀ ਨਾਲ ਲੈ ਜਾਓ, ਘੁੰਮਣ ਫਿਰਨ ਲੈ ਜਾਓ, ਲੱਗੇ ਤੇ ਖਾਣਾ ਪੀਣਾ, ਚਾਹੇ ਪਹਾੜਾਂ ਨੂੰ, ਚਾਹੇ ਜੰਗਲਾਂ ਨੂੰ। ਅਮਰਿਤ ਬਾਈ, ਠੀਕ ਹੈ, ਗੱਡੀ ਚੱਲਦੀ ਸਾਰੇ ਪਾਸੇ?
ਬਿਲਕੁਲ, ਜਿੱਧਰ ਮਰਜ਼ੀ ਲੈ ਜਾਓ ਜੀ।
ਕਹਿੰਦੇ ਇਹਦੀ ਮੇਨਟੇਨੈਂਸ ਹੀ ਹੈ ਨਹੀਂ, ਬਹੁਤ ਘੱਟ, ਪਰ ਸਰਵਿਸ ਕਰਾਓ ਤੇ ਟੋਇਟਾ ਗੁਣ ਗਾਓ ਹੈ।
ਬਹੁਤ ਘੱਟ, ਬਹੁਤ ਘੱਟ ਹੈ ਜੀ। ਬਿਲਕੁਲ ਬਿਲਕੁਲ, ਜਿੱਧਰ ਮਰਜ਼ੀ ਪਹਾੜਾਂ ਨਾਲ ਲੈ ਕੇ ਜਾਓ, ਫੈਮਿਲੀ ਕਾਰ ਜੀ।
ਠੀਕ ਹੈ, ਓਏ ਹੋਏ ਹੋਏ, ਫੈਮਿਲੀ ਕਾਰ, ਕੀ ਬਾਤ ਹੈ। ਦਰਸ਼ਕੋ, ਇਨੋਵਾ ਚੰਮ ਚਵਾਉਂਦੀ ਦੁੱਧ ਵਰਗੀ, ਬੱਲੇ ਬੱਲੇ, ਕਹਿੰਦੇ ਤਿੰਨ ਜ਼ੀਰੋ ਪਿੱਛੇ ਅੱਠ ਬੱਲੀਏ,
ਅੱਠ ਬੱਲੀਏ, ਨੰਬਰ ਚੈੱਕ ਕਰੋ, ਲੱਖ ਡੇਢ ਲੱਖ ਦਾ ਨੰਬਰ ਹੀ ਹੈ ਗੱਡੀ ਦਾ ਕੱਲਾ ਜੀ।
ਪੱਕੀ ਗੱਲ ਹੈ, ਪੱਕੀ ਗੱਲ। ਕਹਿੰਦੇ ਬੋਲੀ ਤੇ ਲੱਖ ਟੱਪ ਜਾਂਦਾ ਉਹਨਾਂ ਨਾਲ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤਾਂ, ਕਿਆ ਬਾਤਾਂ ਬਾਈ ਜੀ, ਸੋਹਣੀ ਗੱਡੀ ਚਮ ਚਮਾਉਂਦੀ ਚਿੱਟੀ ਨੋਵਾ ਫੈਮਿਲੀ ਕਾਰ, ਸੋਹਣੀਆਂ ਸੀਟਾਂ ਦੇ ਨਾਲ, ਸੀਟਾਂ ਦਾ ਕਵਰ ਚੈੱਕ ਕਰੋ, ਨਜ਼ਾਰਾ ਆ ਜਾਂਦਾ। ਸੋ ਦਰਸ਼ਕੋ, ਭੰਡਾਰੀ ਕਾਰ ਬਾਜ਼ਾਰ ਤੋਂ ਇੱਕ ਹੋਰ ਪਿਆਰੀ ਜੀ ਹੁੰਡਾਈ ਵੈਨਿਊ ਹੁਣ ਖਰੀਦੀ ਬਾਈ ਹੁਣਾਂ ਨੇ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਇਸ ਪਿਆਰੀ ਗੱਡੀ ਦੀਆਂ।
ਤੁਹਾਨੂੰ ਬਹੁਤ ਬਹੁਤ ਮੁਬਾਰਕ।
ਕੀ ਨਾਮ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਗੁਰਜੰਟ ਸਿੰਘ, ਗੁਰਦਾਸਪੁਰ।
ਗੁਰਜੰਟ ਬਾਈ ਜੀ ਗੁਰਦਾਸਪੁਰ ਤੋਂ ਆ ਕੇ ਗੱਡੀ ਲਿੱਤੀ ਹੈ, ਡੀਲ ਕਰਨ ਦਾ ਮਜ਼ਾ ਆਇਆ? ਆਹ ਦੱਸੋ ਪਹਿਲਾਂ ਕਿਵੇਂ ਮਿਲਿਆ ਨਜ਼ਾਰਾ?
ਹਾਂਜੀ, ਪੂਰਾ ਮਜ਼ਾ ਆਇਆ, ਬਹੁਤ ਬਹੁਤ ਵਧੀਆ।
ਐਨ ਘੈਂਟ। ਗੱਡੀ ਦੀ ਕੀ ਰਿਪੋਰਟ ਹੈ?
ਗੱਡੀ ਰਿਪੋਰਟ ਓਕੇ ਆ।
ਐਨ ਓਕੇ ਰਿਪੋਰਟ ਹੈ ਜੀ।
ਹਾਂਜੀ ਹਾਂਜੀ, ਆਪੇ ਵੀਰ ਆਏ ਆ।
ਠੀਕ ਹੈ, ਨਾਲ ਕੌਣ ਆਇਆ ਹੋਇਆ ਬਾਈ? ਕਿਆ ਬਾਤ ਆ ਬਾਈ ਜੀ, ਗੁਰਜੰਟ ਬਾਈ ਨਾਲ ਆਏ ਹੋ ਗੁਰਦਾਸਪੁਰ ਤੋਂ, ਕਿਵੇਂ ਲੱਗਿਆ, ਕਿਵੇਂ ਦੀ ਗੱਡੀ ਲੱਗੀ ਹੈ?
ਬਹੁਤ ਵਧੀਆ ਆ ਸਰ, ਪਰ ਅਸੀਂ ਗੁਰਦਾਸਪੁਰ ਤੋਂ ਨਹੀਂ ਗੇ, ਅਸੀਂ ਲੋਕਲ ਹੀ ਹਾਂ ਉੱਦਾਂ ਸਾਡੇ।
ਤੁਸੀਂ ਲੋਕਲ ਹੋ?
ਹਾਂਜੀ, ਵੈਸੇ ਸਾਡੇ ਫਰੈਂਡ ਆ।
ਅੱਛਾ, ਆਹ ਕਿਆ ਬਾਤ ਆ, ਸੁਣਾ ਸਾਥ ਨਾਲ ਸਾਥ ਹੋਇਆ।
ਹਾਂਜੀ ਹਾਂਜੀ।
ਤੇ ਬਾਈ ਜੀ, ਇਹ ਭੰਡਾਰੀ ਕਾਰ ਬਾਜ਼ਾਰ ਤੇ ਚਾਹੇ ਲੋਕਲ ਨੇ ਚਾਹੇ ਦੂਰ ਦਰਾਡੋਂ ਆਉਂਦੇ, ਇਹਨਾਂ ਵਿਸ਼ਵਾਸ ਕਿਉਂ ਕਰਦੇ ਆ? ਇਹਨਾਂ ਦੀ ਡੀਲ ਕਿਹੋ ਜਿਹੀ ਆ?
ਕਿਉਂਕਿ ਡੀਲ ਬਹੁਤ ਵਧੀਆ, ਵਿਸ਼ਵਾਸ ਬਣਿਆ ਹੋਇਆ ਆ।
ਹੂੰ,
ਬਾਕੀ ਸਾਡੇ ਵਰਗੇ ਸੱਜਣ ਇਹਨਾਂ ਨੂੰ ਦੱਸ ਦਿੰਦੇ ਆ। ਹਾਂਜੀ।
ਕਿਆ ਬਾਤ ਆ, ਕਿਆ ਬਾਤ ਆ। ਸੋ ਯਾਰਾਂ ਨੇ ਯਾਰ ਨੂੰ ਗੱਡੀ ਸੋਹਣੀ ਦਵਾਈ ਆ ਹੁਣ ਹੈ ਸੱਜਣਾ ਨੇ, ਕਿਆ ਬਾਤ ਆ।
ਹਾਂਜੀ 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 ਹਾਂਜੀ।
ਸੋ ਦਰਸ਼ਕੋ, ਆਹ ਦੇਖ ਸਕਦੇ ਹੋ ਪਿਆਰੀ ਗੱਡੀ ਪਿਆਰੇ ਗਾਹਕਾਂ ਨੇ ਲਿੱਤੀ ਹੈ ਤੇ ਕਿਵੇਂ ਦੇਖ ਸਕਦੇ ਹੋ ਕਿ ਆਪਣੀ ਵਧੀਆ ਨਵੀਂ ਕਾਰ ਦੇ ਨਾਲ ਇੱਕ ਹੈਪੀ ਸਮਾਈਲ, ਖੁਸ਼ ਸਮਾਈਲ ਦੇ ਨਾਲ ਆਹ ਦੇਖ ਸਕਦੇ ਹੋ। ਆਹ ਲਓ ਜੀ, ਆਹ ਹੋ ਗਈ ਇੱਕ ਸਟਿਗਮਾ, ਇਹ ਹੋ ਗਈ ਚਾਬੀ ਹੈਂਡਓਵਰ। ਤੇ ਆਹ ਭੰਡਾਰੀ ਕਾਰ ਬਾਜ਼ਾਰ 'ਚ ਹੁਣ ਬਾਈ ਜੀ ਹੁਣ ਗੁਰਦਾਸਪੁਰ ਤੋਂ ਖਾਸ ਆਏ ਆ ਤੇ ਲੋਕਲ ਆਪਣੇ ਦੋਸਤਾਂ ਦੀ ਹੈਲਪ ਦੇ ਨਾਲ ਲਿੱਤੀ ਹੈ ਭੰਡਾਰੀ ਕਾਰ ਬਾਜ਼ਾਰ ਤੋਂ ਇਹ ਸ਼ਾਨਦਾਰ ਕਾਰ।